ਪੰਜਾਬ ਦੇ ਵਿੱਚ ਇਸ ਵਕਤ ਤਰਾਹੀਮਾਮ ਹੋ ਰਿਹਾ ਹੈ। ਜੋ ਸਥਿਤੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਣੀ ਹੋਈ ਹੈ, ਉਸ ਨੂੰ ਵੇਖ ਕੇ ਰੋਣਾ ਵੀ ਆਉਂਦਾ ਹੈ ਤੇ ਹਾਲਾਤ ਦੇਖ ਕੇ ਡਰ ਵੀ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੀ ਮਾਰ ਇਹਨਾਂ ਇਲਾਕਿਆਂ ਦੇ ਵਿੱਚ ਪਈ ਹੋਈ ਹੈ। ਹੁਣ ਇੱਕ ਤਾਜ਼ਾ ਤਸਵੀਰ ਸਾਹਮਣੇ ਆਈ ਹੈ। ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਮਾਨਸਾ ਦੇ ਜਵਾਹਰਕੇ ਪਿੰਡ ਦੇ ਵਿੱਚ, ਜਿੱਥੇ ਇੱਕ ਬਜ਼ੁਰਗ ਸੜਕ ਤੋਂ ਜਾ ਰਿਹਾ ਹੈ ਤੇ ਅਚਾਨਕ ਉਸ ਦੇ ਉੱਪਰ ਕੰਧ ਡਿੱਗ ਜਾਂਦੀ ਹੈ। ਇਸ CCTV ਨੂੰ ਜ਼ਰਾ ਗੌਰ ਦੇ ਨਾਲ ਦੇਖੋ। ਦੱਸਿਆ ਜਾ ਰਿਹਾ ਹੈ ਇਹ ਕਿਸਾਨ ਆਪਣੇ ਖੇਤਾਂ ਦੇ ਵਿੱਚ ਸਵੇਰੇ ਸਵੇਰੇ ਗੇੜਾ ਲਾਉਣ ਦੇ ਲਈ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਜਦੋਂ ਇਸ ਸੜਕ ਤੋਂ ਇੱਥੋਂ ਲੰਘਦਾ ਹੈ ਤੇ ਅਚਾਨਕ ਇਹ ਕੰਧ ਇਸ ਦੇ ਉੱਪਰ ਡਿੱਗ ਜਾਂਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਲਗਭਗ ਇਸ ਦੀ ਉਮਰ ਸੱਠ ਸਾਲ ਦੱਸੀ ਜਾ ਰਹੀ ਹੈ। ਇਹ ਤਸਵੀਰਾਂ ਬੇਹੱਦ ਹੀ ਭਿਆਨਕ ਨੇ ਤੇ ਹਾਦਸਾ ਰੂਹ ਕੰਬਾਊ ਹੈ। ਕਿਸ ਤਰੀਕੇ ਦੇ ਨਾਲ ਹੁਣ ਮੀਂਹ ਕਰਕੇ ਇਹ ਕੰਧ ਵੀ ਡਿੱਗ ਗਈ। ਹਾਲਾਂਕਿ ਜੋ ਗੱਲਬਾਤ ਦੇ ਵਿੱਚ ਪਤਾ ਲੱਗ ਪਾਇਆ, ਜੋ ਸਥਾਨਕ ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਹ ਇੱਕ ਭੱਠੇ ਦੇ ਗੋਦਾਮ ਦੀ ਕੰਧ ਹੈ ਤੇ ਪਹਿਲਾਂ ਵੀ ਇਸ ਮਾਲਕ ਇਸ ਦੇ ਮਾਲਕ ਨੂੰ ਕਿਹਾ ਗਿਆ ਹੈ ਕਿ ਇਹ ਕੰਧ ਡਿੱਗਣ ਵਾਲੀ ਹੈ, ਇਸ ਨੂੰ ਦਰੁਸਤ ਕਰਾ ਲਿੱਤਾ ਜਾਵੇ, ਪਰ ਮਾਲਕ ਦੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ ਤੇ ਹੁਣ ਮੀਂਹ ਕਰਕੇ ਇਹ ਕੱਚੀ ਪੈ ਗਈ, ਕਿਉਂਕਿ ਕੱਚੀ ਇੱਟਾਂ ਦੀ ਹੀ ਇਹ ਕੰਧ ਬਣੀ ਹੋਈ ਸੀ ਤੇ ਇਹ ਹਾਦਸਾ ਵਾਪਰ ਗਿਆ। ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਸੱਤ ਜ਼ਿਲ੍ਹੇ ਇਸ ਵਕਤ ਪਾਣੀ ਦੀ ਮਾਰ ਹੇਠ ਨੇ, ਜਿਨ੍ਹਾਂ ਦੇ ਵਿੱਚੋਂ ਤਰਨਤਾਰਨ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਫਾਜ਼ਿਲਕਾ ਦੀ ਗੱਲ ਕੀਤੀ ਜਾਵੇ, ਸੁਲਤਾਨਪੁਰ ਜੋ ਕਿ ਕਪੂਰਥਲਾ ਦੇ ਵਿੱਚ ਹੈ, ਪਠਾਨਕੋਟ, ਗੁਰਦਾਸਪੁਰ। ਜੋ ਸਥਿਤੀਆਂ ਨੇ, ਲੋਕਾਂ ਦੇ ਘਰ ਪੂਰੇ ਡੁੱਬੇ ਹੋਏ ਨੇ, ਲੋਕਾਂ ਦੇ ਘਰ ਕਈਆਂ ਦੇ ਢਹਿ ਗਏ ਨੇ, ਕਈਆਂ ਦੇ ਪਸ਼ੂ ਪਸ਼ੂ ਨੇ, ਡੰਗਰ ਨੇ, ਉਹ ਪਾਣੀ ਦੇ ਵਿੱਚ ਹੀ ਰੁੜ ਗਏ ਨੇ ਤੇ ਹੁਣ ਇਹ ਹਾਦਸੇ ਵੀ ਸਾਹਮਣੇ ਆਉਣ ਲੱਗ ਗਏ ਨੇ। ਹਾਲਾਂਕਿ ਤੁਹਾਨੂੰ ਜੋ CCTV ਹੈ ਉਹ ਕਲੀਅਰ ਨਹੀਂ ਦਿਖਾ ਰਹੇ, ਕਿਉਂਕਿ ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਡਾ ਦਿਲ ਕੰਬ ਜਾਵੇਗਾ। ਰੋਕ ਰੋਕ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਚਾਨਕ ਸੱਤ ਸਾਢੇ ਸੱਤ ਵਜੇ ਦਾ ਇਹ ਟਾਈਮ ਹੈ ਜਦੋਂ ਇਹ ਬਜ਼ੁਰਗ ਆਪਣੇ ਖੇਤਾਂ ਦੇ ਵੱਲ ਨੂੰ ਜਾ ਰਿਹਾ ਹੁੰਦਾ ਹੈ ਤੇ ਅਚਾਨਕ ਇਹ ਕੰਧ ਉਸ ਦੇ ਉੱਪਰ ਡਿੱਗ ਜਾਂਦੀ ਹੈ। ਬੇਹੱਦ ਹੀ ਭਿਆਨਕ ਹਾਦਸਾ ਮਾਨਸਾ ਦੇ ਵਿੱਚ ਵਾਪਰਿਆ। ਦੱਸਦੀ ਕਿ ਇਹ ਪਿੰਡ ਜਵਾਹਰਕੇ ਦੀਆਂ ਤਸਵੀਰਾਂ ਨੇ। ਭੱਠਾ ਮਾਲਕ ਦੇ ਗੋਦਾਮ ਦੀ ਕੰਧ ਡਿੱਗਣ ਕਰਕੇ ਕਿਸਾਨ ਦੀ ਮੌਤ ਹੋ ਗਈ ਹੈ। ਸਵੇਰ ਦੇ ਸਮੇਂ ਇਹ ਪੂਰਾ ਹਾਦਸਾ ਵਾਪਰਿਆ। ਮਾਨਸਾ ਜ਼ਿਲ੍ਹੇ ਤੋਂ ਜੋ ਇਹ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਕੁਝ ਹੀ ਸਕਿੰਟਾਂ ਦੇ ਵਿੱਚ। ਹਾਲਾਂਕਿ ਤੁਸੀਂ ਪਹਿਲੇ ਹੀ ਦੇਖਣ ਤੇ ਲੱਗਦਾ ਕਿ ਉਸ ਨੂੰ ਪਤਾ ਲੱਗ ਗਿਆ ਹੈ ਕਿ ਕੰਧ ਡਿੱਗਣ ਵਾਲੀ ਹੈ। ਹਾਲਾਂਕਿ ਉਸ ਬਜ਼ੁਰਗ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਮੌਤ ਸਾਹਮਣੇ ਹੁੰਦੀ ਹੈ ਤੇ ਬੰਦੇ ਕੋਲ ਕੁਝ ਨਹੀਂ ਹੁੰਦਾ। ਤੇ ਇਹ ਤਸਵੀਰ ਬੇਹੱਦ ਹੀ ਭਿਆਨਕ ਹੈ, ਹਾਦਸਾ ਰੂਹ ਕੰਬਾਊ ਹੈ ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਹਾਲਾਂਕਿ ਜੋ ਮੌਕੇ ਤੇ ਲੋਕ ਨੇ ਉਹਨਾਂ ਨੇ ਦੱਸਿਆ ਹੈ ਕਿ ਕਈ ਵਾਰ ਇਸ ਦੀ ਕੰਪਲੇਂਟ ਵੀ ਕੀਤੀ ਗਈ, ਪਰ ਸੁਣਵਾਈ ਨਹੀਂ ਹੋਈ, ਕਿਉਂਕਿ ਇੱਥੋਂ ਬੱਚੇ ਵੀ ਲੰਘਦੇ ਨੇ, ਬੱਚੇ ਇਸ ਜਗ੍ਹਾ ਤੇ ਖੇਡਦੇ ਨੇ, ਕਈ ਬਜ਼ੁਰਗ ਵੀ ਲੰਘਦੇ ਨੇ ਤੇ ਲੋਕਾਂ ਦੇ ਘਰ ਵੀ ਨੇ ਤੇ ਹਾਦਸਾ ਹੋਣਾ ਹੀ ਸੀ। ਕਈ ਵਾਰ ਕਿਹਾ ਗਿਆ ਪਰ ਸੁਣਵਾਈ ਨਹੀਂ ਹੋਈ। ਪਿੰਡ ਦੇ ਲੋਕਾਂ ਦਾ ਕੀ ਕਹਿਣਾ ਇਸ ਪੂਰੇ ਹਾਦਸੇ ਦੇ, ਇੱਕ ਵਾਰ ਉਹ ਸੁਣਦੇ ਹਾਂ।
ਜੀ ਸਵੇਰੇ ਸ- ਤਕਰੀਬਨ ਸਾਢੇ ਕੁ ਸੱਤ ਵਜੇ ਡਿੱਗੀ ਆ ਜੀ।
ਤੇ ਸਾਨੂੰ ਪਤਾ ਲੱਗਿਆ ਵੀ ਜਦੋਂ ਕੰਧ ਡਿੱਗੀ, ਇੱਥੇ ਸਾਡੇ ਚਾਚੇ ਜੀ ਦਾ ਘਰ ਹੈ ਗੁਰਵਿੰਦਰ ਸਿੰਘ ਦਾ, ਉਹਨਾਂ ਨੇ ਦੇਖਿਆ ਕਿ ਇਹਦੇ ਥੱਲੇ ਬੰਦਾ ਲੱਗਦਾ ਸਾਨੂੰ। ਜਦੋਂ ਅਸੀਂ ਦੇਖਿਆ ਤਾਂ ਉਹ ਬੰਦਾ ਅਹ, ਫਟਾਫਟ ਸਾਰੇ ਨ- ਨੌਜਵਾਨ ਆ ਗਏ, ਉਹਨਾਂ ਨੇ ਕਿੱਤਾ ਚੱਕ ਕੇ ਬੰਦੇ ਨੂੰ ਅਸੀਂ ਕੱਢ ਲਿਆ ਪੰਜ ਸੱਤ ਮਿੰਟਾਂ 'ਚ, ਦਸ ਮਿੰਟਾਂ 'ਚ। ਉਸ ਤੋਂ ਬਾਅਦ ਅਸੀਂ ਉਹਨੂੰ ਸਰਕਾਰੀ ਹਸਪਤਾਲ ਚ ਲੈ ਗਏ, ਉਹਨਾਂ ਨੇ ਰੈਫ- ਰੈਫਰ ਕਰਤਾ, ਰਸਤੇ 'ਚ ਉਹਨਾਂ ਦੀ ਮੌਤ ਹੋ ਗਈ।
ਹੂੰ।
ਇਹ ਕੰਧ ਦੀ ਅਸੀਂ ਕੱਚੀ ਕੱਢੀ ਹੋਈ ਹੈ ਗਾਰੇ 'ਚ। ਇਹ ਜੱਸੀ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰਾਂ ਮੈਸੇਜ ਲਾਇਆ ਸੀ ਵੀ ਤੇਰੀ ਕੰਧ ਕੋਈ ਡਿੱਗਣਾ ਕੋਈ, ਇਹਦਾ ਕੋਈ ਹੱਲ ਕਰ। ਰੋਜ਼ ਸਾਡੇ ਇੱਥੋਂ ਦੀ ਜਵਾਕ ਲੰਘਦੇ ਟੱਪਦੇ ਆ, ਹੋ ਸਕਦਾ ਕੁਦਰਤੀ ਹਾਦਸਾ ਉਹ ਅੱਜ ਬੰਦੇ ਹੋਏ ਤੇ ਜਵਾਕ ਹੁੰਦੇ ਤਾਂ ਨੁਕਸਾਨ ਇੱਥੇ ਵੱਧ ਵੀ ਹੋ ਸਕਦਾ ਸੀ। ਉਸ ਤੋਂ ਪਹਿਲਾਂ ਆ ਅੱਡਾ ਵੀ ਉਹਨੇ ਢਾਇਆ ਹੋਇਆ ਗਾ ਸੀ, ਇਹਦੀ ਵੀ ਬਹੁਤ ਵਾਰ ਉਹਨੂੰ ਕਿਹਾ ਤੇ ਇਹਦਾ ਵੀ ਉਹਨੇ ਬੰਦੇ ਨੇ ਕੋਈ ਹੱਲ ਨਹੀਂ ਕਰਿਆ। ਇਹ ਉਹਦੀ ਇਹ ਅ,
ਕੌਣ ਹੈ ਜੀ ਉਹ ਬੰਦਾ?
ਭੱਠਾ ਵੀ ਨਹੀਂ ਆਪਣੇ ਪਿੰਡ ਦੇ ਭੱਠਾ ਵੀ ਇਹਨਾਂ ਆਪਣੇ ਨੇੜੇ ਚਾਹੀਦਾ ਨਹੀਂ ਪਿੰਡ ਦੇ ਜਮਾ ਕੋਲੇ ਆਪਣੇ ਰੋਜ਼ ਵੀ ਰੋੜੇ।
ਰਾਜਕੁਮਾਰ ਦਾ ਮੁੰਡਾ ਜੱਸੀ ਭੱਠੇ ਵਾਲਾ। ਹਾਂ, ਭੱਠਾ ਵੀ ਉਹਨੂੰ ਇਹ ਹਾਦਸਾ ਰੋ ਇਹਦੀ ਜ਼ਿਆਦਾ ਵੀ ਹੋ ਸਕਦਾ ਸੀ, ਇਹ ਉਹਨੂੰ ਸਲਾਹ ਸੀ ਦਿੱਤੀ ਹੋਈ ਆ, ਪਰ ਉਸ ਬੰਦੇ ਨੇ ਇਸ ਤੇ ਕੋਈ ਗੌਰ ਨਹੀਂ ਕਰੀ। ਉਹਨੂੰ ਮੌਕਾ ਵੀ ਦਿਖਾਇਆ, ਕੰਧਾਂ ਤੇਰੀਆਂ ਡਿੱਗਣ ਵਾਲੀਆਂ ਤਿੰਨ ਚਾਰ ਦਿਨ ਪਹਿਲਾਂ, ਤੇ ਉਹ ਉਹਦੀ ਅਣਗਹਿਲੀ ਕਰਨ ਲੱਗ ਗਿਆ, ਇਹ ਐਡਾ ਵੱਡਾ ਹਾਦਸਾ ਹੋ ਗਿਆ।